ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੌੜੇ ਪਣੇ ਦੇ ਬਾਟਮ ਕੱਟ ਰਹੇ ਹਾਂਗੇ। ਬਹੁਤ ਚੌੜੇ ਪਣੇ ਦਾ ਆਪਣੇ ਕੋਲ ਆਹ ਕੱਪੜਾ ਤੁਹਾਨੂੰ ਦਿਖ ਰਿਹਾ ਹੋਊਗਾ। ਥੋੜਾ ਜਿਹਾ ਨਿਗੋਰ ਮਾਰਿਓ ਜੀ, ਅੱਜ ਇਹ ਟੇਬਲ ਦੇ ਉੱਪਰ ਕੱਪੜਾ ਸੈਟਿੰਗ ਨਹੀਂ ਆ ਰਿਹਾ, ਠੀਕ ਹੈ ਜੀ। ਪਣਾ ਚੌੜਾ ਕਰਕੇ ਅੱਜ ਆਪਾਂ ਨੀਚੇ ਫਰਸ਼ ਦੇ ਉੱਪਰ ਤੁਹਾਨੂੰ ਵੀਡੀਓ ਦੇਵਾਂਗੇ, ਠੀਕ ਹੈ ਜੀ। ਤੇ ਇਹ ਚੌੜੇ ਪਣੇ ਦਾ ਕੱਪੜਾ ਜੀ, ਇਹਦੇ ਚੋਂ ਆਪਾਂ ਬਾਟਮ ਕੱਟਣੀ ਹੈ ਤੇ ਵਿੱਚੇ ਪੌਂਚਾ ਰੱਖ ਕੇ ਬਾਟਮ ਕੱਟਾਂਗੇ। ਜੇ ਤੁਸੀਂ ਆਹ ਦੇਖੋ, ਜੇ ਤੁਸੀਂ ਨਾ ਇਦਾਂ ਚੌੜੇ ਪਣੇ ਵਿੱਚੇ ਪੌਂਚਾ ਰੱਖ ਕੇ ਸਿਲਾਈ ਤੁਸੀਂ ਉਦੋਂ ਸਟਿਚਿੰਗ ਕਰਨ ਵੇਲੇ ਇੱਥੇ ਸਿਲਾਈ ਭਰ ਦੋਗੇ ਤਾਂ ਉਹ ਠੀਕ ਆ। ਜੇ ਤੁਸੀਂ ਇਦਾਂ ਪੌਂਚਾ ਉਤਾਰਨਾ ਤਾਂ ਇਹ ਉਤਾਰਨਾ ਉਤਾਰ ਸਕਦੇ ਆ, ਠੀਕ ਆ। ਕੈਂਚੀ ਨਾਲ ਕੱਟ ਦਿਓ ਉਹਨੂੰ, ਪਾਸੇ ਉਤਰ ਜੂਗਾ। ਫਿਰ ਉਦਾਂ ਹੀ ਜਿਵੇਂ ਆਪਾਂ ਦੂਜੀ ਬਾਟਮ ਦੇ ਵਿੱਚ ਪੌਂਚਾ ਜੜਦੇ ਉਵੇਂ ਜੜਿਆ ਜਾਊਗਾ, ਜੇ ਨਹੀਂ ਵਿੱਚ ਇੱਥੇ ਗੁੰਮ ਸਿਲਾਈ ਇਦਾਂ ਭਰੀ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਤੇ ਹੁਣ ਆਹ ਦੇਖੋ ਜੀ, ਇਹਨਾਂ ਦਾ ਪੌਂਚਾ ਜਿਹੜੀ ਸੈਂਤੀ ਇੰਚ ਸਲਵਾਰ ਤਿਆਰ ਆਪਾਂ ਤੇਤੀ ਇੰਚ ਪੌਂਚਾ ਜਾਂ ਪੱਟ ਪਾਉਂਗੇ ਤੁਸੀਂ ਉਹ ਪਾਵਾਂਗੇ, ਠੀਕ ਹੈ ਜੀ। ਆਪਾਂ ਇੱਥੋਂ ਲੰਬਾਈ ਪਾ ਲੈਣੀ ਆ, ਦੇਖੋ ਆਹ ਦੇਖੋ ਜੀ, ਆਪਾਂ ਜਿਹੜਾ ਇੱਥੇ ਲੰਬਾਈ ਪਾਉਣੀ ਆ ਤੇਤੀ ਇੰਚ, ਸਾਢੇ ਕੁ ਤੇਤੀ ਇੰਚ ਚੱਲੂਗਾ ਜੀ। ਆਹ ਇੱਥੇ ਪੈਣੀ ਆ ਪਾਰਟ, ਠੀਕ ਹੈ। ਆਹ ਪਾ ਲੈਣੇ ਆ ਤੇਤੀ ਇੰਚ ਦੀ ਲੰਬਾਈ ਪੌਂਚੇ ਦੀ, ਠੀਕ ਹੈ। ਚੌੜਾਈ ਸਾਢੇ ਛੇ ਇੰਚ, ਅੱਧਾ ਇੰਚ ਆ ਕੰਨੀ ਦਾ ਮਾਰਜਨ ਰੱਖਿਆ, ਕਟਿੰਗ ਕਰਾਂਗੇ ਆਪਾਂ, ਬਾਰਾਂ ਇੰਚ ਪੌਂਚਾ ਪੈ ਰਹਿ ਜੂਗਾ, ਠੀਕ ਹੈ ਜੀ। ਅੱਧਾ ਇੰਚ ਆ ਕੰਨੀ ਆ ਗਈ, ਇਹਦਾ ਰੱਖਿਆ ਆਪਾਂ, ਠੀਕ ਹੈ। ਹੁਣ ਇਹ ਰੱਖਣ ਤੋਂ ਬਾਅਦ ਆਪਾਂ ਇਹ ਪੌਂਚੇ ਦੀ ਫੋਲਡਿੰਗ ਕਰਕੇ ਪੌਂਚਾ ਪਾਤਾ ਜੀ। ਹੁਣ ਆਪਾਂ ਇਸ ਤਰ੍ਹਾਂ ਇੱਧਰੋਂ ਨਾਪ ਲੈਣਾ ਤੇਤੀ ਇੰਚ, ਠੀਕ ਹੈ ਜੀ। ਤੇਤੀ ਇੰਚ ਤੇ ਇੱਥੇ ਨਿਸ਼ਾਨ ਲਾ ਦੇਣਾ, ਓਕੇ ਜੀ। ਉਸ ਤੋਂ ਬਾਅਦ ਆਪਾਂ ਢਾਈ ਇੰਚ ਕੁੰਦੇ ਦਾ ਨਿਸ਼ਾਨ ਲਾਵਾਂਗੇ, ਇੱਥੇ ਦੋ ਇੰਚ ਦਾ ਲਾ ਦਾਂਗੇ, ਢਾਈ ਇੰਚ ਦਾ ਲਾ ਦਿਓ, ਜਿੰਨਾ ਤੁਹਾਨੂੰ ਚਾਹੀਦਾ ਕੁੰਦਾ ਉਨਾ ਲਾ ਦਿਓ। ਆ ਲਓ ਜੀ, ਆਹ ਢਾਈ ਇੰਚ ਦਾ ਇੱਥੇ ਲਾਤਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕੰਨੀ ਤੇ ਆਵਾਂਗੇ ਇੱਧਰਲੇ ਪਾਸੇ, ਆਹ ਦੇਖੋ ਜੀ। ਫਿਰ ਉੱਧਰ ਆਪਾਂ ਢਾਈ ਇੰਚ ਦਾ ਉੱਥੇ ਨਿਸ਼ਾਨ ਲਾਇਆ ਆ। ਹੁਣ ਆਪਾਂ ਆਹ ਕੰਨੀ ਤੇ ਆ ਗਏ, ਠੀਕ ਹੈ ਜੀ। ਇਸ ਕੰਨੀ ਤੋਂ ਆਹ ਕੰਨੀ ਤੋਂ ਇੱਧਰ ਦੀ ਕੰਨੀ ਦਾ ਇੱਥੇ ਫੇਰ ਤੇਤੀ ਇੰਚ ਆਪਾਂ ਦੇਖ ਲੈਣਾ, ਪੌਂਚਾ ਆਪਾਂ ਨੂੰ ਤਿਆਰ ਆ, ਉੱਧਰ ਦੇਖ ਲੈਣਾ ਪੌਂਚਾ ਆਪਾਂ ਨੂੰ ਤਿਆਰ ਆ, ਉੱਧਰ ਤੇਤੀ ਇੰਚ ਹੈਗਾ, ਉਹ ਕਰ ਲੈਣਾ, ਠੀਕ ਹੈ ਜੀ। ਤੇਤੀ ਇੰਚ ਕਰਨ ਤੋਂ ਬਾਅਦ ਇੱਥੇ ਵੀ ਆਪਾਂ ਢਾਈ ਇੰਚ ਦਾ ਇਸ ਤਰ੍ਹਾਂ ਲਾ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਅੱਧਾ ਇੰਚ ਦਾ ਕੰਨੀ ਦਾ ਕੱਢਦੇ ਹੋਏ ਢਾਈ ਇੰਚ ਦਾ ਹੀ ਲਾਵਾਂਗੇ, ਕੰਨੀ ਉਤਾਰਨੀ ਹੈ ਜੀ, ਠੀਕ ਹੈ। ਇਸ ਤੋਂ ਬਾਅਦ ਆਪਾਂ ਇਹਨੂੰ ਸਕੇਲ ਪੱਟੀ ਨਾਲ ਲਾਉਣਾ, ਤੁਸੀਂ ਸਕੇਲ ਪੱਟੀ ਨਾਲ ਲਾ ਲਓ, ਉਹ ਕੁੰਦੀ ਉਹਦੇ ਉੱਤੋਂ ਨਿਸ਼ਾਨ ਆ, ਤੁਹਾਨੂੰ ਮੈਂ ਇੰਚੀ ਟੇਪ ਰੱਖ ਕੇ ਦੱਸਦੀ ਆ। ਇੱਥੋਂ ਇੰਚੀ ਟੇਪ ਸ਼ੁਰੂ ਕਰ ਲੈਣਾ। ਆ ਦੇਖੋ ਜੀ, ਇੱਧਰ ਇੱਥੇ ਇੱਥੇ ਲਾ ਲੈਣਾ, ਓਕੇ ਜੀ। ਹਾਂਜੀ, ਆਹ ਦੇਖੋ ਜੀ, ਤੁਹਾਨੂੰ ਇੰਚੀ ਟੇਪ ਆਪਣਾ ਰੱਖਿਆ ਦਿਖਦਾ ਹੋਊਗਾ। ਹੁਣ ਇੱਥੇ ਸੇਮ ਸੇਮ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਹੁਣ ਦੂਸਰੀ ਸਾਈਡ ਦੇ ਕੁੰਦੇ ਦੋਨੇ ਚੱਕ ਕੇ, ਪੌਂਚਿਆਂ ਵਾਲੀ ਸਾਈਡ ਦੇ ਕੁੰਦੇ ਨਹੀਂ ਚੱਕਣੇ ਜੀ, ਦੂਜੀ ਸਾਈਡ ਦੇ ਕੁੰਦੇ ਚੱਕ ਕੇ ਵਿਛਾ ਕੇ ਜਿੱਥੇ ਆਪਣੇ ਆਸਣ ਦੀ ਸੀਨ ਪੂਰੀ ਆਉਂਦੀ ਹੋਈ ਨੌ ਦਸ ਜਿੰਨਾ ਆਸਣ ਚਾਹੀਦਾ ਉਨੀ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਆਪਣੀ ਸਲਵਾਰ ਦੀ ਵੀਡੀਓ ਡਨ ਹੋ ਜੂਗੀ ਇੱਥੇ, ਠੀਕ ਹੈ ਜੀ, ਕਟਿੰਗ ਡਨ ਹੋ ਜੂਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਧੰਨਵਾਦ ਜੀ।